ਸਭ ਚੋਣ ਮੀਟਿੰਗ ਕੀਤੀ ਗਈ, ਵੱਡਾ ਬਲ ਮਿਲਿਆ ਪਾਰਟੀ ਨੂੰ।
ਅੱਜ ਅਦਾਪੁਰ ਪਿੰਡ ਦੇ ਵਿੱਚ ਇਸ ਵੇਲੇ ਅਸੀਂ ਹਿੰਦ ਪਾਕ ਬਾਰਡਰ ਦੇ ਕੰਢੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਚੋਣਾਂ ਲਈ ਮੀਟਿੰਗ ਕਰਦੇ ਔਰ ਅਦਾਪੁਰ ਦੇ ਵਿੱਚ ਬਹੁਤ ਸਾਰੇ ਪਰਿਵਾਰ ਜਿਹੜੇ ਆ ਕਾਂਗਰਸ ਤੇ ਬੀਜੇਪੀ ਤੇ ਅਕਾਲੀ ਦਲ ਨੂੰ ਛੱਡ ਕੇ ਸਰਦਾਰ ਸੁਖਵਿੰਦਰ ਸਿੰਘ ਉਹਨਾਂ ਦੀ ਅਗਵਾਈ 'ਚ ਜਿਹੜੇ ਅੱਜ ਪਾਰਟੀ ਸ਼ਾਮਲ ਹੋਏ ਆ, ਜਿਹਦੇ ਨਾਲ ਸਾਡੀ ਅਜਨਾਲੇ ਦੇ ਵਿੱਚ ਪਾਰਟੀ ਬਹੁਤ ਮਜ਼ਬੂਤ ਹੋਈ ਆ। ਇਸ ਜ਼ੋਨ ਦੇ ਵਿੱਚ ਬਹੁਤ ਵੱਡੀ ਜਿੱਤ ਹੋਊਗੀ ਇਹਨਾਂ ਦੇ ਆਉਣ ਨਾਲ। ਮੈਂ ਇਹਨਾਂ ਦਾ ਸਵਾਗਤ ਵੀ ਕਰਦਾ, ਇਹਨਾਂ ਦਾ ਧੰਨਵਾਦ ਵੀ ਕਰਦਾ, ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਪਾਰਟੀ ਦੇ ਅੰਦਰ ਇਹਨਾਂ ਦਾ ਪੂਰਾ ਮਾਨ ਸਨਮਾਨ ਜਿਹੜਾ ਹੋਊਗਾ ਔਰ ਇਹਨਾਂ ਦੇ ਜਿਹੜੇ ਜਾਤੀ ਜਾਂ ਸਾਂਝੇ ਕੰਮ ਆ ਉਹ ਵੀ ਪਹਿਲ ਦੇ ਆਧਾਰ ਦੇ ਉੱਤੇ ਕਰਾਂਗੇ। ਮੈਂ ਇੱਕ ਵਾਰ ਫਿਰ ਇਹਨਾਂ ਸਾਰਿਆਂ ਨੂੰ ਜੀ ਆਇਆਂ
ਵੱਡੇ ਹੜ੍ਹ ਆਏ ਸੀ, ਕ- ਕਾਫੀ ਨੁਕਸਾਨ ਵੀ ਹੋਇਆ ਸੀ, ਪਰ ਹੁਣ ਬੰਨ ਬੰਨਣ ਲਈ ਜਿਹੜੀ ਰਾਸ਼ੀ ਜਾਰੀ ਕੀਤੀ ਗਈ ਹੈ।
ਕਰਾਂ। ਹੁਣ ਆਪਾਂ ਤੁਸੀਂ ਬੰਨ ਜਿਹੜਾ ਤੇ ਅਠਾਰਾਂ ਫੁੱਟ ਚੌੜੀ ਸੜਕ ਜਿਹੜੀ ਬਣਾ ਰਹੇ ਔਰ ਉਹਦੇ ਲਈ ਅਠਾਹਠ ਕਰੋੜ ਰੁਪਈਆ ਜਿਹੜਾ ਉਹ ਜਾਰੀ ਹੋਇਆ ਔਰ ਇੱਥੇ ਤੇ ਬੜਾ ਮਜ਼ਾ ਬਣ ਜਾਊਗਾ। ਥੱਲੇ ਦੂਜੀ ਸੜਕ ਬਣਾਈ ਆ ਪਹਿਲਾਂ, ਉੱਤੇ ਮਤਲਬ ਤੁਸੀਂ ਬੰਨ ਤੇ ਬਣ ਦੇਖਿਓ ਤੁਸੀਂ ਕਿੰਨਾ ਵਧੀਆ ਇਸ ਇਲਾਕੇ ਦਾ ਜਿਹੜਾ ਵਿਕਾਸ ਹੋਊਗਾ।
ਰਾਵੀ ਦਰਿਆ ਦੇ ਪੱਥਰ।
ਔਰ ਰਾਵੀ ਦਰਿਆ ਦੇ ਉੱਤੇ ਪੱਥਰ ਜਿਹੜਾ, ਰਾਵੀ ਦਰਿਆ ਦੇ ਕੰਢਿਆਂ ਨੂੰ ਪੱਥਰਾਂ ਦੇ ਨਾਲ ਪੱਕੇ ਕਰਨ ਦਾ ਸਾਡਾ ਪ੍ਰੋਜੈਕਟ ਪਿਛਲੇ ਦੋ ਸਾਲ ਤੋਂ ਚੱਲਦਾ ਸੀਗਾ, ਉਹਦਾ ਵੀ ਸੌ ਕਰੋੜ ਰੁਪਈਆ ਜਿਹੜਾ ਸਾਨੂੰ ਆ ਗਿਆ। ਉਹ ਜਿਹੜਾ ਅਸੀਂ ਹੁਣ ਰਾਵੀ ਦਰਿਆ ਦੇ ਉੱਤੇ ਵੀ ਕੰਮ ਕਰਾਂਗੇ ਤਾਂ ਅੱਗੇ ਤੋਂ ਸਾਡੀਆਂ ਜ਼ਮੀਨਾਂ ਨੂੰ ਢਾਹ ਲੱਗਣ ਤੋਂ ਬਚਾਓ ਜੋ।